ਲਓ ਜੀ, ਅਸੀਂ ਆ ਰਹੇ ਤੇ ਮੋਰਿੰਡੇ ਤੇ ਅਸੀਂ ਦੇਖਿਆ ਹੰਸਰਾਜ ਬ੍ਰਦਰਜ਼ ਔਰਗੈਨਿਕ ਲਿਖਿਆ ਹੋਇਆ ਇਹਨਾਂ ਨੇ, ਤੇ ਬਾਈ ਨੇ ਦੇਖੋ ਬਹੁਤ ਵਧੀਆ ਕੰਮ ਕਰਿਆ ਹੋਇਆ ਤੇ ਨਵੀਂ ਮਸ਼ੀਨ ਲਾਈ ਹੈ ਜੀ ਗੰਨੇ ਦੇ ਰਸ ਕੱਢਣ ਵਾਸਤੇ। ਜਦ ਬਾਈ ਨੂੰ ਪੁੱਛਿਆ ਤਾਂ ਬਾਈ ਕਹਿੰਦਾ ਮੈਂ ਬੀਟੈਕ ਕਰੀ ਵੀ ਮਕੈਨੀਕਲ 'ਚ ਤੇ ਮੈਂ ਕਿਸੇ ਇੰਡਸਟਰੀ 'ਚ ਕੰਮ ਕਰਦਾ ਤਾਂ। ਦੇਖੋ ਇਹਨਾਂ ਲਿਖਿਆ ਹੋਇਆ ਨੋ ਆਈਸ ਵਾਟਰ ਸ਼ੂਗਰ, ਬਿਨਾਂ ਕਿਸੇ ਬਰਫ਼ ਤੋਂ, ਬਿਨਾਂ ਕਿਸੇ ਠੰਡੇ ਪਾਣੀ ਤੋਂ ਗੰਨੇ ਦਾ ਰਸ ਜਮੀ ਔਰਗੈਨਿਕ। ਕਹਿੰਦੇ ਘਰ ਦਾ ਗੰਨਾ ਬਿਨਾਂ ਕਿਸੇ ਰੇਹ ਸਪਰੇ ਤੋਂ ਤੇ ਉਹਦਾ ਰਸ ਪਿਲਾਉਂਦੇ। ਕਹਿੰਦੇ ਬਾਈ ਦੇ ਪੁੱਛਣ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਪਿਆਜ਼ ਵੀ ਇਹਨਾਂ ਕੋਲ ਔਰਗੈਨਿਕ ਹੈ ਤੇ ਦਾਲਾਂ ਵੀ ਆ ਤੇ ਕੁਛ ਕੁ ਸਬਜ਼ੀਆਂ ਹਜੇ, ਤੇ ਕਹਿੰਦੇ ਸਾਰੇ ਕੰਮ ਆਪਾਂ ਬਾਈ ਔਰਗੈਨਿਕ ਕਰ ਰਹੇ ਆ। ਦੇਖੋ ਨਵੀਂ ਮਸ਼ੀਨ ਲਾਈ ਆ ਤੇ ਕੋਈ ਮੱਖੀ ਦਾ ਚੱਕਰ ਨਹੀਂ, ਕੋਈ ਕੁਛ ਨਹੀਂ। ਦੇਖੋ ਸਿੱਧਾ ਰਸ ਉਹਦੇ 'ਚ ਆ ਜਾਣਾ, ਹੇਠਾਂ ਟੂਟੀ ਲੱਗੀ ਬਾਈ ਟੂਟੀ ਨਾਲ ਕੱਢ ਕੇ ਪਿਲਾਊਗਾ। ਆਪਾਂ ਬੈਠੇ ਤੇ ਉੱਥੇ ਆਪਾਂ ਨੂੰ ਬੰਦੇ ਮਿਲ ਗਏ, ਆਪਾਂ ਗੱਲਾਂ ਬਾਤਾਂ ਕਰੀਆਂ, ਬਾਈ ਨਾਲ ਵੀ ਕਰੀਆਂ। ਤੇ ਬਾਈ ਪੜ੍ਹਿਆ ਲਿਖਿਆ ਬਾਈ ਕਹਿੰਦਾ ਭਾਈ ਮੈਂ ਆਪਣੀ ਹੱਥ ਦੀ ਕਿਰਤ ਕਰਨੀ ਆ, ਤੇ ਕਹਿੰਦਾ ਵੀ ਜਿੱਥੇ ਮੈਂ ਨੌਕਰੀ ਕਰਦਾ ਤਾਂ ਉਹਦੇ ਨਾਲੋਂ ਮੈਂ ਬਹੁਤ ਵਧੀਆ। ਤੇ ਕਹਿੰਦੇ ਵੀ ਅਸੀਂ ਸਾਰੀਆਂ ਔਰਗੈਨਿਕ ਸਬਜ਼ੀਆਂ ਕਰਨੀਆਂ। ਬਾਈ ਇਹ ਰੋਡ ਮ- ਰੋਪੜ ਤੇ ਮੋਰਿੰਡਾ ਰੋਡ ਆ, ਕਾਈਨੌਰ ਬਾਈ ਦਾ ਐਡਰੈਸ ਆ ਜੀ। ਜੇ ਆਉਂਦੇ ਜਾਂਦੇ ਜ਼ਰੂਰ ਰੁਕਿਆ ਕਰੋ। ਤੇ ਬਾਕੀ ਬਾਈ ਹੋ ਸਕਦਾ ਸ਼ੇਅਰ ਕਰਿਆ ਕਰੋ ਆਪਣੇ ਬੰਦੇ ਜੇ ਕੋਈ ਕੰਮ ਕਰਦੇ ਆ। ਦੇਖੋ ਉਰੇ ਉਹਨਾਂ ਨੇ ਸਾਰੀਆਂ ਤਰਬੂਜ ਖਰਬੂਜੇ ਲਾਏ ਹੋਏ ਔਰਗੈਨਿਕ ਸਾਰੇ। ਤੇ ਆਹ ਦੇਖੋ ਬਾਈ ਨੇ ਕੱਢ ਕੇ ਪਿਲਾਤਾ। ਬਾਈ ਆਪਣੇ ਬੰਦਿਆਂ ਨੂੰ ਸ਼ੇਅਰ ਕਰਿਆ ਕਰੋ ਤੇ ਰੁਕਿਆ ਕਰੋ, ਜ਼ਰੂਰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਓ ਬਾਈ ਵੱਧ ਤੋਂ ਵੱਧ। ਪਿੰਡ ਕਾਈਨੌਰ ਜੀ, ਰੋਪੜ ਤੇ ਮੋਰਿੰਡਾ ਰੋਡ ਆ ਜੀ ਇਹ। ਆਹ ਦੇਖੋ ਬਾਈ ਨੇ ਟੂਟੀ ਲੱਗੀ ਵੀ, ਕੋਈ ਕੋਈ ਗੰਦਗੀ ਦਾ ਨਹੀਂ, ਕੋਈ ਕਾਸੇ ਨਹੀਂ, ਸਭ ਕਾਸੇ ਬਾਈ ਵਧੀਆ।